ਵਿਆਹ ਤੋਂ ਵਾਪਸ ਆ ਰਹੇ SHO ਨਾਲ ਵਾਪਰ ਗਿਆ ਭਾਣਾ, ਦੇਖੋ ਕਿਵੇਂ ਹੋਈ ਦਰਦਨਾਕ ਮੌਤ, ਬੇਹੱਦ ਹੀ ਰੂਹ ਕੰਬਾਊ ਮੰਜ਼ਰ, ਜਿਸ ਨੂੰ ਦੇਖ ਕੇ ਹਰ ਇੱਕ ਦੀਆਂ ਨਿਕਲ ਗਈਆਂ ਚੀਕਾਂ। ਜਿੱਥੇ ਇਨੋਵਾ ਗੱਡੀ ਟਰੱਕ ਦੇ ਥੱਲੇ ਵੜ ਜਾਂਦੀ ਹੈ ਤੇ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਲੋਕਾਂ ਦੀ ਰੂਹ ਤੱਕ ਕੰਬ ਉੱਠੀ ਹੈ। ਜਾਣਕਾਰੀ ਅਨੁਸਾਰ ਇੱਕ SHO ਜੋ ਕਿ ਵਿਆਹ ਤੋਂ ਵਾਪਸ ਆ ਰਿਹਾ ਹੁੰਦਾ ਹੈ ਤਾਂ ਅਚਾਨਕ ਉਸ ਦੀ ਟਰੱਕ ਦੇ ਨਾਲ ਇਨੋਵਾ ਗੱਡੀ ਦੀ ਟੱਕਰ ਹੁੰਦੀ ਹੈ। ਇਹ ਟੱਕਰ ਇੰਨੀ ਭਿਆਨਕ ਸੀ ਕਿ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅਮਲੋਹ ਤੋਂ ਮੰਡੀ ਗੋਬਿੰਦਗੜ੍ਹ ਆ ਰਿਹਾ SHO ਇਸੇ ਦਰਮਿਆਨ ਰਸਤੇ 'ਚ ਅਚਾਨਕ ਮੌਤ ਨੇ ਘੇਰਾ ਪਾ ਲਿਆ ਤੇ ਉਸ ਦੀ ਥਾਂ ਤੇ ਜਾਨ ਨਿਕਲ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵਿਆਹ ਤੋਂ ਵਾਪਸ ਆ ਰਹੇ SHO ਨਾਲ ਵਾਪਰ ਗਿਆ ਭਾਣਾ, ਦੇਖੋ ਕਿਵੇਂ ਹੋਈ ਦਰਦਨਾਕ ਮੌਤ, ਬੇਹੱਦ ਹੀ ਰੂਹ ਕੰਬਾਊ ਮੰਜ਼ਰ, ਜਿਸ ਨੂੰ ਦੇਖ ਕੇ ਹਰ ਇੱਕ ਦੀਆਂ ਨਿਕਲ ਗਈਆਂ ਚੀਕਾਂ। ਜਿੱਥੇ ਇਨੋਵਾ ਗੱਡੀ ਟਰੱਕ ਦੇ ਥੱਲੇ ਵੜ ਜਾਂਦੀ ਹੈ ਤੇ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਲੋਕਾਂ ਦੀ ਰੂਹ ਤੱਕ ਕੰਬ ਉੱਠੀ ਹੈ। ਜਾਣਕਾਰੀ ਅਨੁਸਾਰ ਇੱਕ SHO ਜੋ ਕਿ ਵਿਆਹ ਤੋਂ ਵਾਪਸ ਆ ਰਿਹਾ ਹੁੰਦਾ ਹੈ ਤਾਂ ਅਚਾਨਕ ਉਸ ਦੀ ਟਰੱਕ ਦੇ ਨਾਲ ਇਨੋਵਾ ਗੱਡੀ ਦੀ ਟੱਕਰ ਹੁੰਦੀ ਹੈ। ਇਹ ਟੱਕਰ ਇੰਨੀ ਭਿਆਨਕ ਸੀ ਕਿ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅਮਲੋਹ ਤੋਂ ਮੰਡੀ ਗੋਬਿੰਦਗੜ੍ਹ ਆ ਰਿਹਾ SHO ਇਸੇ ਦਰਮਿਆਨ ਰਸਤੇ 'ਚ ਅਚਾਨਕ ਮੌਤ ਨੇ ਘੇਰਾ ਪਾ ਲਿਆ ਤੇ ਉਸ ਦੀ ਥਾਂ ਤੇ ਜਾਨ ਨਿਕਲ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵਿਆਹ ਤੋਂ ਵਾਪਸ ਆ ਰਹੇ SHO ਨਾਲ ਵਾਪਰ ਗਿਆ ਭਾਣਾ, ਦੇਖੋ ਕਿਵੇਂ ਹੋਈ ਦਰਦਨਾਕ ਮੌਤ, ਬੇਹੱਦ ਹੀ ਰੂਹ ਕੰਬਾਊ ਮੰਜ਼ਰ, ਜਿਸ ਨੂੰ ਦੇਖ ਕੇ ਹਰ ਇੱਕ ਦੀਆਂ ਨਿਕਲ ਗਈਆਂ ਚੀਕਾਂ। ਜਿੱਥੇ ਇਨੋਵਾ ਗੱਡੀ ਟਰੱਕ ਦੇ ਥੱਲੇ ਵੜ ਜਾਂਦੀ ਹੈ ਤੇ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਲੋਕਾਂ ਦੀ ਰੂਹ ਤੱਕ ਕੰਬ ਉੱਠੀ ਹੈ। ਜਾਣਕਾਰੀ ਅਨੁਸਾਰ ਇੱਕ SHO ਜੋ ਕਿ ਵਿਆਹ ਤੋਂ ਵਾਪਸ ਆ ਰਿਹਾ ਹੁੰਦਾ ਹੈ ਤਾਂ ਅਚਾਨਕ ਉਸ ਦੀ ਟਰੱਕ ਦੇ ਨਾਲ ਇਨੋਵਾ ਗੱਡੀ ਦੀ ਟੱਕਰ ਹੁੰਦੀ ਹੈ। ਇਹ ਟੱਕਰ ਇੰਨੀ ਭਿਆਨਕ ਸੀ ਕਿ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅਮਲੋਹ ਤੋਂ ਮੰਡੀ ਗੋਬਿੰਦਗੜ੍ਹ ਆ ਰਿਹਾ SHO ਇਸੇ ਦਰਮਿਆਨ ਰਸਤੇ 'ਚ ਅਚਾਨਕ ਮੌਤ ਨੇ ਘੇਰਾ ਪਾ ਲਿਆ ਤੇ ਉਸ ਦੀ ਥਾਂ ਤੇ ਜਾਨ ਨਿਕਲ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵਿਆਹ ਤੋਂ ਵਾਪਸ ਆ ਰਹੇ SHO ਨਾਲ ਵਾਪਰ ਗਿਆ ਭਾਣਾ, ਦੇਖੋ ਕਿਵੇਂ ਹੋਈ ਦਰਦਨਾਕ ਮੌਤ, ਬੇਹੱਦ ਹੀ ਰੂਹ ਕੰਬਾਊ ਮੰਜ਼ਰ, ਜਿਸ ਨੂੰ ਦੇਖ ਕੇ ਹਰ ਇੱਕ ਦੀਆਂ ਨਿਕਲ ਗਈਆਂ ਚੀਕਾਂ। ਜਿੱਥੇ ਇਨੋਵਾ ਗੱਡੀ ਟਰੱਕ ਦੇ ਥੱਲੇ ਵੜ ਜਾਂਦੀ ਹੈ ਤੇ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਲੋਕਾਂ ਦੀ ਰੂਹ ਤੱਕ ਕੰਬ ਉੱਠੀ ਹੈ। ਜਾਣਕਾਰੀ ਅਨੁਸਾਰ ਇੱਕ SHO ਜੋ ਕਿ ਵਿਆਹ ਤੋਂ ਵਾਪਸ ਆ ਰਿਹਾ ਹੁੰਦਾ ਹੈ ਤਾਂ ਅਚਾਨਕ ਉਸ ਦੀ ਟਰੱਕ ਦੇ ਨਾਲ ਇਨੋਵਾ ਗੱਡੀ ਦੀ ਟੱਕਰ ਹੁੰਦੀ ਹੈ। ਇਹ ਟੱਕਰ ਇੰਨੀ ਭਿਆਨਕ ਸੀ ਕਿ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅਮਲੋਹ ਤੋਂ ਮੰਡੀ ਗੋਬਿੰਦਗੜ੍ਹ ਆ ਰਿਹਾ SHO ਇਸੇ ਦਰਮਿਆਨ ਰਸਤੇ 'ਚ ਅਚਾਨਕ ਮੌਤ ਨੇ ਘੇਰਾ ਪਾ ਲਿਆ ਤੇ ਉਸ ਦੀ ਥਾਂ ਤੇ ਜਾਨ ਨਿਕਲ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਵਿਆਹ ਤੋਂ ਵਾਪਸ ਆ ਰਹੇ SHO ਨਾਲ ਵਾਪਰ ਗਿਆ ਭਾਣਾ, ਦੇਖੋ ਕਿਵੇਂ ਹੋਈ ਦਰਦਨਾਕ ਮੌਤ, ਬੇਹੱਦ ਹੀ ਰੂਹ ਕੰਬਾਊ ਮੰਜ਼ਰ, ਜਿਸ ਨੂੰ ਦੇਖ ਕੇ ਹਰ ਇੱਕ ਦੀਆਂ ਨਿਕਲ ਗਈਆਂ ਚੀਕਾਂ। ਜਿੱਥੇ ਇਨੋਵਾ ਗੱਡੀ ਟਰੱਕ ਦੇ ਥੱਲੇ ਵੜ ਜਾਂਦੀ ਹੈ ਤੇ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਲੋਕਾਂ ਦੀ ਰੂਹ ਤੱਕ ਕੰਬ ਉੱਠੀ ਹੈ। ਜਾਣਕਾਰੀ ਅਨੁਸਾਰ ਇੱਕ SHO ਜੋ ਕਿ ਵਿਆਹ ਤੋਂ ਵਾਪਸ ਆ ਰਿਹਾ ਹੁੰਦਾ ਹੈ ਤਾਂ ਅਚਾਨਕ ਉਸ ਦੀ ਟਰੱਕ ਦੇ ਨਾਲ ਇਨੋਵਾ ਗੱਡੀ ਦੀ ਟੱਕਰ ਹੁੰਦੀ ਹੈ। ਇਹ ਟੱਕਰ ਇੰਨੀ ਭਿਆਨਕ ਸੀ ਕਿ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅਮਲੋਹ ਤੋਂ ਮੰਡੀ ਗੋਬਿੰਦਗੜ੍ਹ ਆ ਰਿਹਾ SHO ਇਸੇ ਦਰਮਿਆਨ ਰਸਤੇ 'ਚ ਅਚਾਨਕ ਮੌਤ ਨੇ ਘੇਰਾ ਪਾ ਲਿਆ ਤੇ ਉਸ ਦੀ ਥਾਂ ਤੇ ਜਾਨ ਨਿਕਲ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵਿਆਹ ਤੋਂ ਵਾਪਸ ਆ ਰਹੇ SHO ਨਾਲ ਵਾਪਰ ਗਿਆ ਭਾਣਾ, ਦੇਖੋ ਕਿਵੇਂ ਹੋਈ ਦਰਦਨਾਕ ਮੌਤ, ਬੇਹੱਦ ਹੀ ਰੂਹ ਕੰਬਾਊ ਮੰਜ਼ਰ, ਜਿਸ ਨੂੰ ਦੇਖ ਕੇ ਹਰ ਇੱਕ ਦੀਆਂ ਨਿਕਲ ਗਈਆਂ ਚੀਕਾਂ। ਜਿੱਥੇ ਇਨੋਵਾ ਗੱਡੀ ਟਰੱਕ ਦੇ ਥੱਲੇ ਵੜ ਜਾਂਦੀ ਹੈ ਤੇ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਲੋਕਾਂ ਦੀ ਰੂਹ ਤੱਕ ਕੰਬ ਉੱਠੀ ਹੈ। ਜਾਣਕਾਰੀ ਅਨੁਸਾਰ ਇੱਕ SHO ਜੋ ਕਿ ਵਿਆਹ ਤੋਂ ਵਾਪਸ ਆ ਰਿਹਾ ਹੁੰਦਾ ਹੈ ਤਾਂ ਅਚਾਨਕ ਉਸ ਦੀ ਟਰੱਕ ਦੇ ਨਾਲ ਇਨੋਵਾ ਗੱਡੀ ਦੀ ਟੱਕਰ ਹੁੰਦੀ ਹੈ। ਇਹ ਟੱਕਰ ਇੰਨੀ ਭਿਆਨਕ ਸੀ ਕਿ SHO ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਅਮਲੋਹ ਤੋਂ ਮੰਡੀ ਗੋਬਿੰਦਗੜ੍ਹ ਆ ਰਿਹਾ SHO ਇਸੇ ਦਰਮਿਆਨ ਰਸਤੇ 'ਚ ਅਚਾਨਕ ਮੌਤ ਨੇ ਘੇਰਾ ਪਾ ਲਿਆ ਤੇ ਉਸ ਦੀ ਥਾਂ ਤੇ ਜਾਨ ਨਿਕਲ ਗਈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।